ਇਹਨੂੰ ਦੇਖਦੇ ਹੋਏ ਮੈਂ ਗਰੁੱਪਬਾਜੀ ਖਤਮ ਕਰਨੀ ਹੈ। ਸਕੂਲ 'ਚ ਅਸੀਂ ਗਰੁੱਪਬਾਜੀ ਰਹਿਣ ਹੀ ਨਹੀਂ ਦੇਣੀ। ਅਸੀਂ ਓਨਲੀ ਟੀਚਰ। ਸਕੂਲਾਂ 'ਚ ਗਰੁੱਪਬਾਜੀ ਦਾ ਕੀ ਕੰਮ? ਮੇਰੇ ਧਿਆਨ 'ਚ ਇਹ ਵੀ ਆਇਆ ਸੀ, ਜ਼ਿਆਦਾਤਰ ਨਾ ਇੱਕ ਉੱਥੇ ਸਾਡੇ ਪਵਨ ਮੈਡਮ ਹੈ, ਟੀਚਰ ਨੇ, ਉਹਨਾਂ ਦੇ ਹਸਬੈਂਡ ਹੈ, ਉਹ ਉੱਥੇ ਸਰਕਾਰੀ ਸਕੂਲ 'ਚ ਨੇ। ਉਹ ਜ਼ਿਆਦਾਤਰ ਇੱਥੇ ਕਹਿੰਦੇ ਵੀ ਸਕੂਲ 'ਚ ਹੀ ਦੇਖੇ ਗਏ ਨੇ। ਮੈਨੂੰ ਦੱਸਿਆ ਕਈਆਂ ਨੇ ਧਿਆਨ 'ਚ ਵੀ ਉਹ ਜਦੋਂ ਆਉਂਦੇ ਆ, ਉਹ ਇਹਨਾਂ ਨੂੰ ਇੱਕੋ ਹੀ ਭੜਕਾਉਂਦੇ ਆ। ਉਹ ਮੈਨੂੰ ਲੱਗਦਾ ਸ਼ਾਇਦ ਪ੍ਰੈਜ਼ੀਡੈਂਟ ਨੇ, ਪਤਾ ਨਹੀਂ ਸਰਕਾਰੀ ਟੀਚਰਾਂ ਦੇ, ਉਹ ਇਹੀ ਭੜਕਾਉਣ ਦਾ ਕੰਮ ਕਰਦੇ ਵੀ ਤੁਸੀਂ ਮੈਨੇਜਮੈਂਟ ਭਜਾਓ ਅਤੇ ਆਪਾਂ ਇਹਨੂੰ ਸਕੂਲ ਨੂੰ ਸਰਕਾਰੀ ਬਣਾ ਲਾਂਗੇ। ਇਹ ਵੀ ਕੁਛ ਧਿਆਨ 'ਚ ਆਇਆ ਸੀ ਮੇਰੇ, ਕਈ ਦੇਖੇ ਵੀ ਗਏ ਨੇ ਕਈ ਥਾਵਾਂ 'ਤੇ ਉਹ ਵੀ ਪ੍ਰਾਈਵੇਟ ਸਕੂਲਾਂ ਨਾਲ ਵੀ ਉਹਨਾਂ ਦੀ ਸੈਟਿੰਗ ਹੈਗੀ ਹੈ, ਉਹ ਬੱਚਿਆਂ ਨੂੰ ਜ਼ਿਆਦਾਤਰ ਉੱਧਰ ਨੂੰ ਧੱਕਣ ਦੀ ਕੋਸ਼ਿਸ਼ ਕਰਦੇ ਆ। ਇਹ ਸਾ
ਸੋ ਇਹਨਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੁਸੀਂ ਬੱਚਿਆਂ ਦੇ ਮਾਂ ਪਿਓ ਅਤੇ ਬੱਚਿਆਂ ਨੂੰ ਅਤੇ ਟੀਚਰਾਂ ਨੂੰ ਕੀ ਮੈਸੇਜ ਜਾਂ ਫਿਰ ਬੇਨਤੀ ਕਰਨਾ ਚਾਹੋਗੇ?
ਮੈਂ ਇਕੱਠ ਕਰ ਰਿਹਾ ਜੀ, ਜੋ ਇਕੱਠ ਕਰ ਰਹੇ ਹਾਂ ਅਸੀਂ ਅਤੇ ਜੋ ਬੱਚਿਆਂ ਦੇ ਪੇਰੈਂਟਸ ਨੇ, ਮਾਪੇ ਨੇ, ਉਹਨਾਂ ਨੂੰ ਬੁਲਾ ਕੇ ਪਿੰਡ ਦਾ ਵੀ ਕਰ ਰਹੇ ਹਾਂ। ਜੋ ਇਹਨਾਂ ਨੇ ਗਲਤ ਇਹ ਮੁੱਦਾ ਚੱਕਿਆ ਹੋਇਆ ਤਨਖਾਹਾਂ ਵਾਲਾ ਵੀ ਸਾਨੂੰ ਬੱਚਿਆਂ ਨੂੰ ਵਰਤਦੇ ਨਹੀਂ, ਇਹ ਨੱਬੇ ਨੱਬੇ ਪਰਸੈਂਟ ਪੈਸਾ ਤਾਂ ਇਹਨਾਂ ਦੀ ਜ- ਜਾਈ ਜਾਂਦਾ ਤਨਖਾਹਾਂ 'ਚ। ਅਸੀਂ ਇਕੱਠ ਕਰਕੇ ਨਾਲੇ ਤਾਂ ਉਹਨਾਂ ਦੇ ਸਾਰਿਆਂ ਦੇ ਧਿਆਨ 'ਚ ਲਿਆਵਾਂਗੇ ਅਤੇ ਨਾਲੇ ਜਿਹੜਾ ਇਹ ਪੈਸਾ ਹੈ, ਅਸੀਂ ਮਾਨਯੋਗ ਸਾਡੇ ਡੀ ਸੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਕਮੇਟੀ ਬਣਾਈ ਹੈ। ਉਹ ਕਮੇਟੀ ਤੋਂ ਅਸੀਂ ਇਹਦਾ ਫੈਸਲਾ ਵੀ ਕਰਾਵਾਂਗੇ ਵੀ ਇੰਨੇ ਪਰਸੈਂਟ ਪੈਸਾ, ਜਿਵੇਂ ਪੰ ਮੈਂ ਲਾ ਲਈ ਪੰਤਾਲੀ ਪਰਸੈਂਟ ਪੈਸਾ ਬੱਚੇ ਮੈਂ ਟੀਚਰਾਂ 'ਚ ਵੰਡਿਆ ਜਾਣਾ ਚਾਹੀਦਾ, ਚਾਲੀ ਪਰਸੈਂਟ ਬੱਚੇ ਬੱਚਿਆਂ 'ਤੇ ਖਰਚ ਹੋਣਾ ਚਾਹੀਦਾ, ਜੋ ਪੰਦਰਾਂ ਪਰਸੈਂਟ ਬਚਦਾ ਹੈ, ਜਿਵੇਂ ਪਿੰਡ ਦੀ ਵੀ ਡਿਮਾਂਡ ਸੀ ਵੀ ਸਕੂਲ ਜਦੋਂ ਦਾ ਬਣਿਆ ਰੰਗ ਨਹੀਂ ਹੋਇਆ, ਜਾਂ ਬਿਜਲੀ ਦੇ ਬਿੱਲ ਭਰਦੇ ਹੈ, ਜਾਂ ਕੁਛ ਵੀ ਇੱਦਾਂ ਦੇ ਹੋਰ ਕੋਈ ਜਿਵੇਂ ਬਾਥਰੂਮ ਵਗੈਰਾ ਦਾ ਰਿਪੇਅਰ ਕਰਾਉਣਾ, ਕੋਈ ਮੋਟਰ ਖਰਾਬ ਹੋ ਗਈ, ਇੱਦਾਂ ਦੇ ਕੰਮ ਨੇ, ਉਹਦੇ ਲਈ ਕੰਟੀਜੈਂਸੀ ਖਰਚੇ ਲਈ ਰੱਖਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨੂੰ ਇਹ ਦਸ ਖਰਚੇ ਡਿਵਾਈਡ ਕਰ ਦੇਣੇ ਆ। ਇਹਦੇ ਨਾਲ ਪੰਚਾਇਤ ਤੋਂ ਵੀ ਸਹਿਯੋਗ ਲਵਾਂਗੇ ਅਤੇ ਤਾਂ ਜੋ ਕੋਈ ਫਿਰ ਦੁਬਾਰਾ ਨਾ ਟੀਚਰ ਖਰਾਬ ਕਰ ਸਕੇ।
That's all.
ਕੁਛ ਰੱਖੇ ਹੈ, ਉਹ ਬੱਚਿਆਂ ਨੂੰ ਪੜ੍ਹਾ ਰਹੇ ਹਨ, ਪਰ ਟੀਚਰ ਜਿਹੜੇ ਧਰਨੇ 'ਤੇ ਬੈਠੇ ਹੈ, ਇਹ ਬੱਚਿਆਂ ਦੇ ਭਵਿੱਖ ਨੂੰ ਖਰਾਬ ਕਰ ਰਹੇ।
ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੁਹਾਡੇ ਵੱਲੋਂ ਕੀ ਫੈਸਲਾ ਜਾਂ ਕੀ ਐਕਸ਼ਨ ਲਿਆ ਗਿਆ ਹੈ?
ਸਾਡੇ ਵੱਲੋਂ ਸਾਡੇ ਕੋਲ ਇੱਕ ਸਰਕਾਰ ਦਾ ਲੈਟਰ ਆਇਆ ਹੋਇਆ, ਉਹਦੇ ਮੁਤਾਬਕ ਕਮੇਟੀ ਬਣੂਗੀ। ਕਮੇਟੀ ਬਣ ਕੇ ਜਿਵੇਂ ਉਹ ਕਮੇਟੀ ਇੰਟਰਵਿਊ ਲਊਗੀ, ਟੈਸਟ ਲੈਣਗੇ, ਉਸ ਮੁਤਾਬਕ ਅਸੀਂ ਟੀਚਰਾਂ ਨੂੰ ਨਵੇਂ ਨਵੇਂ ਸਿਰੇ ਤੋਂ ਭਰਤੀ ਕਰਾਂਗੇ। ਜਿਹੜੇ।
ਜੀ, ਜਿਵੇਂ ਕਿ ਇਹਨਾਂ ਦਾ ਕਹਿਣਾ ਹੈ ਕਿ ਇਹ ਜੋ ਸਿਚੁਏਸ਼ਨ ਹੈ ਪਹਿਲਾਂ ਦੀ ਬਣੀ ਹੋਈ ਹੈ, ਮੈਨੇਜਮੈਂਟ ਦੇ ਵੀ ਧਿਆਨ ਦੇ ਵਿੱਚ ਮਾਮਲਾ ਲਿਆਇਆ ਗਿਆ ਸੀ। ਸੋ ਮੈਨੇ ਮੈਨੇਜਮੈਂਟ ਹੋਣ ਦੇ ਨਾਤੇ ਤੁਹਾਡੇ ਧਿਆਨ 'ਚ ਇਹ ਮਾਮਲਾ ਕਦੋਂ ਆਇਆ ਅਤੇ ਤੁਸੀਂ ਕੀ ਕੁਝ ਇਹਦੇ ਹੱਲ ਕਰਨ ਦੀ ਕੋਸ਼ਿਸ਼?
ਮੈਂ ਪਹਿਲਾਂ ਦੱਸਣਾ ਚਾਹੂੰਗਾ ਕਿ ਮੈਂ ਗਿਆਰ੍ਹਵੇਂ ਮਹੀਨੇ ਤੋਂ ਹੀ ਇਹਨਾਂ ਦਾ ਮੈਂ ਚਾਰਜ ਸਾਂਭਿਆ ਸਕੂਲਾਂ ਦਾ। ਪਿਛਲੇ ਮੈਨੂੰ ਦੋ ਕੁ ਮਹੀਨੇ ਹੋਏ ਆ ਇਸ ਆਏ ਨੂੰ। ਉਸ ਤੋਂ ਪਹਿਲਾਂ ਮੈਨੇਜਮੈਂਟ ਪੁਰਾਣੀ ਸੀ, ਉਹ ਸਾਡੇ ਕ੍ਰਿਸ਼ਨ ਜੀ ਸੀਗੇ ਉਸ ਟਾਈਮ ਦੀ, ਉਹਨਾਂ ਦੀ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਗਿਆਰ੍ਹਵੇਂ ਮਹੀਨੇ ਮੈਂ ਆਇਆ ਸਕੂਲ ਦੇ ਵਿੱਚ। ਮੈਂ ਆਉਂਦੇ ਸਾਰ ਹੀ ਇਹੀ ਦੇਖਿਆ ਕਿ ਇਹਨੇ ਲੜਾਈ, ਜਦੋਂ ਵੀ ਮੈਂ ਆਉਣਾ ਚੈੱਕ ਕਰਨਾ ਤਾਂ ਇਹਨਾਂ ਦੇ ਇੱਕੋ ਹੀ ਸਵਾਲ ਹੁੰਦੇ ਸੀ, ਇਹ ਗਰੁੱਪ ਫਲਾਣੇ ਬੰਦੇ ਦਾ, ਇਹ ਗਰੁੱਪ ਸੰਦੀਪ ਦਾ। ਇਸ ਕਰਕੇ ਉਸ ਦਿਨ ਮੈਂ ਜੋ ਮੀਟਿੰਗ ਬੁਲਾਈ ਸੀ, ਉਹ ਮੈਂ ਹੀ ਬੁਲਾਈ ਸੀ ਇਹਨਾਂ ਨੂੰ ਵੀ ਮੈਂ ਗਰੁੱਪਬਾਜੀ ਨਹੀਂ ਪੈਦਾ ਕਰਨੀ, ਨਾ ਗਰੁੱਪਬਾਜੀ ਰਹਿਣ ਦੇਣੀ ਹੈ, ਨਾ ਹੀ ਮੈਂ ਕਿਸੇ ਗਰੁੱਪ ਨਾਲ ਮੀਟਿੰਗ ਕਰਨੀ ਹੈ, ਮੈਂ ਸਿਰਫ ਓਨਲੀ ਟੀਚਰ ਮੀਟਿੰਗ ਕਰਨੀ ਹੈ। ਟੀਚਰਾਂ ਦੇ ਜੋ ਕਿਹਾ ਗਿਆ ਸੀ ਵੀ ਚਲੋ ਤੁਸੀਂ ਟੀਚਰ ਜ਼ਿਆਦਾ ਹੋਣ ਕਰਕੇ ਵੀ ਆਪਾਂ ਵੀਹ ਵੀਹ ਟੀਚਰਾਂ ਦੇ ਗਰੁੱਪ ਬਣਾ ਲਓ, ਵੀਹ ਵੀਹ ਟੀਚਰ ਨਾਲ ਆਪਾਂ ਮੀਟਿੰਗ ਕਰ ਲਾਂਗੇ, ਨਾਲੇ ਤਾਂ ਉਹ ਤੋਂ ਪਤਾ ਲੱਗ ਜਾਂਦਾ ਹੈ ਕਿ ਆਪਣੀ ਡਿਮਾਂਡਸ ਕੀ ਹੈ, ਇਹਨਾਂ ਟੀਚਰਾਂ ਦੀ ਕੀ ਡਿਮਾਂਡ ਹੈ, ਕੀ ਕੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਕਰਨਾ ਚਾਹੀਦਾ ਸਕੂਲ ਪ੍ਰਤੀ। ਆਪਾਂ ਨੂੰ ਇਹ ਚੀਜ਼ਾਂ ਦਾ ਸਾਰਾ ਪਤਾ ਲੱਗ ਜਾਂਦਾ ਕਿ ਉਹ ਆਪਣੇ ਆਪਣੇ ਸੁਝਾਅ ਦਿੰਦੇ ਆ ਵੀ ਆਉਣ ਵਾਲੇ ਸਮੇਂ ਲਈ, ਅੱਛੇ ਸਮੇਂ ਚਲਾਉਣ ਲਈ ਸਕੂਲ ਲਈ ਆਪਾਂ ਨੂੰ ਆਹ ਕੁਛ ਕਰਨਾ ਪਵੇ। ਇਹਨਾਂ ਨੇ ਪਹਿਲਾਂ ਹੀ ਜੋ ਉੱਥੇ ਸੰਦੀਪ ਨਾਂ ਦਾ ਟੀਚਰ ਹੈ, ਉਹਨੇ ਪਹਿਲਾਂ ਹੀ ਰੌਲਾ ਪਾ ਦਿੱਤਾ ਕਿ ਇਹ ਤਾਂ ਮੈਂ ਪਹਿਲਾਂ ਹੀ ਕਿਹਾ ਸੀ, ਉਹਦਾ ਕੰਮ ਭੜਕਾਊ ਉੱਥੇ, ਵੀ ਇਹਦਾ ਗਰੁੱਪਾਂ ਨਾਲ ਮੀਟਿੰਗ ਕਰਨਗੇ। ਮੈਂ ਫਿਰ ਵੀ ਕਿਹਾ, ਮੈਂ ਸੰਦੀਪ ਜੀ ਨਾ, ਨੋ ਨੋ ਗਰੁੱਪ, ਮੈਂ ਤਾਂ ਗਰੁੱਪ ਪੈਦਾ ਹੀ ਨਹੀਂ, ਮੈਂ ਤੁਹਾਨੂੰ ਗਰੁੱਪ ਨਾਲ ਨਹੀਂ ਕਿਹਾ, ਮੈਂ ਤੁਹਾਨੂੰ ਇਹ ਕਿਹਾ ਵੀ ਵੀਹ ਵੀਹ ਟੀਚਰ, ਚਾਹੇ ਤੁਸੀਂ, ਮੈਨੂੰ ਨਹੀਂ ਪਤਾ ਤੁਹਾਡੇ ਕਿਹੜੇ ਗਰੁੱਪ ਹੈ, ਮੈਂ ਗਰੁੱਪਾਂ ਨਾਲ ਮੇਰਾ ਕੋਈ ਮਤਲਬ ਨਹੀਂ, ਤੁਸੀਂ ਆਪਣੇ ਟੀਚਰਾਂ ਦੀ ਲਿਸਟ ਆਪ ਬਣਾ ਦਿਓ ਵੀ ਹੁਣ ਆਹ ਵੀਹ ਟੀਚਰ ਆਹ ਮੀਟਿੰਗ ਕਰਨਗੇ, ਹੁਣ ਆਹ ਕਰਨਗੇ, ਹੁਣ ਆਹ ਵੀ ਕਰਨਗੇ, ਵੀ ਇਹਨੂੰ ਤਿੰਨੋਂ 'ਚ ਵੰਡ ਲਓ ਤਿੰਨ ਹਿੱਸਿਆਂ ਦੇ ਵਿੱਚ। ਨਹੀਂ ਜੀ, ਕਹਿੰਦਾ ਅਸੀਂ ਇੱਕ ਕਮੇਟੀ ਬਣਾਈ ਹੈ, ਕਹਿੰਦਾ ਬਾਰਾਂ ਮੈਂਬਰੀ ਉਹ ਆਉਣਗੇ। ਮੈਂ ਆ ਜਾਓ। ਬਾਰਾਂ ਮੈਂਬਰੀ ਆ ਗਈ, ਮੀਟਿੰਗ ਸ਼ੁਰੂ ਹੋਈ। ਮੀਟਿੰਗ ਦੇ ਵਿੱਚ ਜੇ ਕਿਸੇ ਟੀਚਰ ਨੂੰ ਸਵਾਲ ਪੁੱਛਿਆ ਜਾਂਦਾ ਸੀ, ਇੱਕ ਨੂੰ ਪੁੱਛਿਆ ਤਾਂ ਉਹ ਖੜ੍ਹਾ ਹੋਇਆ। ਮੈਂ ਕਿਹਾ ਚਲੋ ਭਾਈ ਪਹਿਲਾਂ ਤੈਨੂੰ ਪੁੱਛ ਲੈ ਕਰ ਲੈਂਦੇ ਹਾਂ ਗੱਲ, ਤੂੰ ਲਿਖਾ ਦੇ। ਉਹਨੇ ਆਪਦੇ ਇੱਕ ਦੋ ਦੱਸੇ ਸੁਝਾਅ। ਜੇ ਮੈਂ ਦੂਸਰੇ ਟੀਚਰ ਨੂੰ ਪੁੱਛਿਆ ਫਿਰ ਖੜ੍ਹਾ ਹੋ ਗਿਆ, ਕਿਸੇ ਨੂੰ ਪੁੱਛਿਆ ਫਿਰ ਉਹ ਉਹ ਉਹਨੇ ਕਿਸੇ ਟੀਚਰ ਨੂੰ ਬੋਲਣ ਹੀ ਨਹੀਂ ਦਿੱਤਾ, ਕਿਸੇ ਟੀਚਰ ਨੂੰ ਬੋਲਣ ਨਹੀਂ ਦਿੱਤਾ। ਫਿਰ ਮੈਂ ਉਹਨੂੰ ਥੋੜ੍ਹਾ ਕਿਹਾ, ਮੈਂ ਦੇਖ ਸੰਦੀਪ, ਜਦੋਂ ਜੇ ਤੋਂ ਸਵਾਲ ਪੁੱਛਿਆ ਜਾਊਗਾ ਉਹ ਸਵਾਲ ਦੇਊਗਾ। ਇੰਨੇ 'ਚ ਉਹਨੇ ਟੀਚਰਾਂ ਨੂੰ ਭੜਕਾ ਕੇ ਆਪਾਂ ਮੀਟਿੰਗ ਕਰਨੀ ਨਹੀਂ, ਆਪਾਂ ਮੈਨੇਜਮੈਂਟ ਨਾਲ ਮੀਟਿੰਗ ਨਹੀਂ ਕਰਨੀ, ਆਪਾਂ ਤਾਂ ਮੈਨੇਜਮੈਂਟ ਭਜਾਉਣੀ ਹੈ। ਉਹਦੇ ਸ਼ਬਦ ਸੀ, ਆਪਾਂ ਤਾਂ ਮੈਨੇਜਮੈਂਟ ਭਜਾਉਣੀ ਹੈ, ਭਜਾਉਣੀ ਹੈ ਕਹਿੰਦੇ ਹੋਏ ਬਾਹਰ ਚਲੇ ਗਏ। ਬਾਹਰ ਜਾ ਕੇ ਉਹਨੇ ਟੀਚਰਾਂ ਨੂੰ ਭੜਕਾਇਆ। ਭੜਕਾਉਣ ਤੋਂ ਬਾਅਦ ਪਹਿਲਾਂ ਵੀ ਉਹਦੀਆਂ ਸ਼ਿਕਾਇਤਾਂ ਸੀਗੀਆਂ ਮੈਡਮ ਜੀ ਨੇ ਅਰੇ ਹੋ ਇੱਦਾਂ ਦਾ ਮੈਂ ਕੁਛ ਨਹੀਂ ਹੋ ਸਕਦਾ। ਉਹਨੂੰ ਦੱਸਿਆ ਗਿਆ ਸੀ, ਸਮੇਂ ਸਮੇਂ 'ਤੇ ਨੋਟਿਸ ਦਿੱਤੇ ਗਏ ਸੀ। ਫਿਰ ਇੱਕ ਮੇਰੇ ਧਿਆਨ 'ਚ ਉੱਥੇ ਇਹ ਆਇਆ, ਉਹਦੀ ਇੱਕ ਕੰਪਲੇਂਟ ਸੀਗੀ ਕੁਛ ਗਲਤ ਕੰਪਲੇਂਟ ਸੀਗੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਚਲੋ ਕਿਸੇ ਦੀ ਇੱਜ਼ਤ ਦਾ ਉਹ ਨਹੀਂ ਕਰਨਾ ਚਾਹੀਦਾ। ਗਲਤ ਕੰਪਲੇਂਟ ਸੀ, ਉਹਨੇ ਲਿਖਤੀ ਰੂਪ 'ਚ ਮਾਫੀ ਮੰਗੀ ਹੋਈ ਸੀ। ਤਾਂ ਮੈਂ ਐਮ ਡੀ ਸਾਹਿਬ ਨਾਲ ਵੀ ਗੱਲ ਕੀਤੀ, ਪ੍ਰਿੰਸੀਪਲ ਸਾਹਿਬ ਨਾਲ ਵੀ, ਵੀ ਜਿਹੜਾ ਬੰਦਾ ਇੱਦਾਂ ਦਾ ਕੋਈ ਗਲਤ ਕੰਪਲੇਂਟ ਦਾ ਹੈ, ਉਹ ਮਾਫੀ ਮੰਗ ਰਿਹਾ ਕਰਕੇ ਆਪਾਂ ਨੂੰ ਕੰਪਲੇਂਟ ਆਈ ਹੈ, ਉਹਨੇ ਮਾਫੀ ਮੰਗੀ ਹੈ, ਵੀ ਉਸ ਬੰਦੇ ਨੂੰ ਤੁਰੰਤ ਕੱਢਣਾ ਚਾਹੀਦਾ ਸੀ। ਇਸ ਕਰਕੇ ਫਿਰ ਉਹ ਮੈਂ ਉਹਨਾਂ 'ਤੇ ਫੈਸਲਾ ਲੈ ਕੇ ਤੁਰੰਤ ਤੁਹਾਨੂੰ ਲੈਟਰ ਦੇ ਦੇਵਾਂਗੇ, ਜਿਹਦੇ ਵਿੱਚ ਸਾਡੇ ਨੋਟਿਸਾਂ ਦੇ ਵੇਰਵੇ ਦਿੱਤੇ ਹੋਏ ਨੇ। ਤਾਂ ਅਸੀਂ ਉਹਨਾਂ ਨੂੰ ਦੋਨਾਂ ਨੂੰ ਟਰਮੀਨੇਟ ਕੀਤਾ। ਉਹ ਦੋਨੇ ਮੀਆਂ ਬੀਵੀ ਇਹੀ ਕੰਮ ਕਰ ਰਹੇ ਸੀ ਟੀਚਰ ਨੂੰ ਭੜਕਾਉਣ ਦਾ।
ਮੈਂ ਦੇਖਣ ਵਿੱਚ ਵੀ ਆਇਆ, ਸੁਣਿਆ ਵੀ ਹੈ ਅਤੇ ਮਤਲਬ ਇਹ ਜਿਹੜੇ ਟੀਚਰਸ ਨੇ ਦੋ ਗਰੁੱਪਾਂ ਦੇ ਵਿੱਚ ਵੰਡੇ ਹੋਏ ਸੀ ਅਤੇ ਆਪਸ ਦੇ ਵਿੱਚ ਲੜਾਈਆਂ ਝਗੜੇ ਕਰਦੇ ਸੀ। ਕਦੇ ਇੱਕ ਗਰੁੱਪ ਕਿਸੇ ਨਾਲ ਲੜਦਾ ਸੀ, ਦੂਸਰੇ ਇਕੱਠੇ ਹੋ ਕੇ ਸ਼ਿਕਾਇਤ ਲੈ ਕੇ ਆਉਂਦੇ ਸੀ, ਫਿਰ ਉਹ ਦੂਸਰੇ ਕੁਛ ਕਰਦੇ ਸੀ ਤਾਂ ਦੂਸਰੇ ਆਉਂਦੇ ਸੀ, ਇੱਕ ਦੂਜੇ 'ਤੇ ਕੇਸ ਵੀ ਕਰਨੇ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਾਰਵਾਈਆਂ ਕਰਦੇ ਰਹਿੰਦੇ ਸੀ ਅਤੇ ਡੇਲੀ ਸਕੂਲ ਦੇ ਮਤਲਬ ਹਰੇਕ ਕੰਮ ਦੇ ਵਿੱਚ ਖਲਲ ਪਾਉਂਦੇ ਸੀਗੇ। ਅਤੇ ਮੈਨੂੰ ਵੀ ਬਹੁਤ ਮੁਸ਼ਕਿਲ ਲੱਗਦਾ ਸੀ ਵੀ ਪੜ੍ਹਾਈ ਲਿਖਾਈ ਦੇ ਕੰਮਾਂ ਵੱਲ ਧਿਆਨ ਮੈਂ ਦੇ ਦੇਵਾਂ ਤਾਂ ਹੀ ਜੇ ਇਹ ਮੈਨੂੰ ਇਹ ਲੜਾਈ ਝਗੜਿਆਂ ਤੋਂ ਵਿਹਲਾ ਰਹਿਣ ਦੇਣ। ਆਫਿਸ ਦੇ ਵਿੱਚ ਇਹਨਾਂ ਨੇ ਮਿਥਿਆ ਹੁੰਦਾ ਸੀ ਵੀ ਇਹ ਅਸੀਂ ਜਾ ਕੇ ਮੈਡਮ ਦੇ ਨਾਲ ਜਾ ਕੇ ਕਿਹਨੇ ਜਾ ਕੇ ਕਲੇਸ਼ ਪਾਉਣਾ ਪਹਿਲਾਂ ਤਾਂ, ਇਹ ਲਾਈਕ ਪਲੈਨਿੰਗ ਕਰਕੇ ਆਉਂਦੇ ਸੀ ਟੀਚਰਸ। ਬਾਕੀ ਦੇਖੋ, ਇੱਥੇ ਜਿਵੇਂ ਏਟ ਪੀਰੀਅਡ ਹੈ, ਅੱਠ ਦੇ ਵਿੱਚੋਂ ਕਿਸੇ ਦੇ ਪੰਜ ਪੀਰੀਅਡ ਫਰੀ ਹੈ ਜੀ, ਕਿਸੇ ਦੇ ਚਾਰ ਹੈ। ਵੱਧ ਟੀਚਰ ਭਰਤੀ ਹੋਏ ਵੇ ਨੇ ਪਹਿਲਾਂ ਦੇ ਹੀ ਅਤੇ ਉਹ ਵਿਹਲੇ ਫਿਰਦੇ ਨੇ ਅਤੇ ਵਿਹਲੇ ਬਸ ਇਹਨਾਂ ਦਾ ਇਹੀ ਕੰਮ ਰਹਿੰਦਾ ਕਿ ਸਕੂਲ ਦੇ ਕੰਮਾਂ 'ਚ ਖਲਲ ਪਾਈਏ, ਤੰਗ ਕਰੀਏ ਅਤੇ ਇਕੱਠੇ ਹੋ ਕੇ ਬਸ ਉਹ ਇਹ ਸਾਰੀਆਂ ਚੀਜ਼ਾਂ ਹੀ ਕਰਦੇ ਆ।
ਅਗਰ ਆਪਾਂ ਗੱਲ ਕਰੀਏ ਅ, ਕਿੰਨੇ ਟੀਚਰਾਂ ਦੀ ਜ਼ਰੂਰਤ ਹੈ ਅਤੇ ਕਿੰਨੇ ਟੀਚਰ ਇਸ ਵਕਤ ਉੱਥੇ ਮੌਜੂਦ ਨੇ?
As per C B S E norms ਤਾਂ ਜੀ ਫੋਰਟੀ ਤੋਂ ਫੋਰਟੀ ਫਾਈਵ ਤੱਕ ਹੋਣੇ ਚਾਹੀਦੇ ਨੇ ਟੀਚਰਸ, ਪਰ ਇੱਥੇ ਟੀਚਰਸ ਪਹਿਲਾਂ ਦੇ ਭਰਤੀ ਕੀਤੇ ਹੋਏ ਜ਼ਿਆਦਾ ਟੀਚਰਸ ਨੇ, ਤਾਂ ਉਹਦੇ ਅਕੋਰਡਿੰਗਲੀ ਵੀ ਇਹ ਨੈਕਸਟ ਸੈਸ਼ਨ ਦੇ ਵਿੱਚ ਠੀਕ ਕਰਨੇ ਚਾਹੀਦੇ ਨੇ ਤਾਂ ਕਿ ਜ਼ਿਆਦਾ ਟੀਚਰ ਨੇ ਤਾਂ ਉਹਨਾਂ ਨੂੰ ਕੋਈ ਟਰਾਂਸਫਰ ਕਰੋ ਜਾਂ ਸ਼ਿਫਟ ਕਰੋ। ਜਿਹੜੇ ਨਹੀਂ ਹੈਗੇ, ਗੌਰਮੈਂਟ ਨੇ ਜਿਹੜੀ ਕੋਈ ਰਿਪੋਰਟ ਭੇਜੀ ਹੈ ਉਹਦੇ ਅਕੋਰਡਿੰਗਲੀ ਗੌਰਮੈਂਟ ਕੋਈ ਲੈਂਦੀ ਹੈ ਜਾਂ ਮਤਲਬ ਇਹ ਤਾਂ ਵੈਸੇ ਹੀ ਪ੍ਰਾਈਵੇਟ ਮੈਨੇਜਮੈਂਟ ਹੈ। ਗੌਰਮੈਂਟ ਨੇ ਤਾਂ ਪਹਿਲਾਂ ਹੀ ਸਾਨੂੰ ਲੈਟਰਸ ਦੇ ਰੱਖੇ ਆ ਵੀ ਉਹਨਾਂ ਦਾ ਕੋਈ ਲੈਣਾ ਦੇਣਾ ਹੈ ਨਹੀਂ, ਕੋਈ ਰਿਲੇਸ਼ਨ ਹੀ ਨਹੀਂ ਹੈ ਸਕੂਲ ਦੇ ਨਾਲ। ਤਾਂ ਮੈਨੇਜਮੈਂਟ ਨੂੰ ਚਾਹੀਦਾ ਕਿ ਐਕਸ਼ਨ ਲੈਣ ਤਾਂ ਕਿ ਡਿਸਪਲਿਨ ਹੋਵੇ। ਜਿੰਨੇ ਜ਼ਿਆਦਾ ਵਿਹਲੇ ਟੀਚਰ ਫਿਰਨਗੇ ਤਾਂ ਉਹਨਾਂ ਨੇ ਫਿਰ ਇਨਡਿਸਪਲਿਨ ਹੀ ਕ੍ਰੀਏਟ ਕਰਨਾ ਜੀ ਸਕੂਲ ਦੇ ਵਿੱਚ।
ਕੀ ਲੱਗਦਾ ਤੁਹਾਨੂੰ ਵੀ ਜੋ ਇਸ ਵਕਤ ਮਾਹੌਲ ਬਣਿਆ ਹੋਇਆ ਸਟੂਡੈਂਟਾਂ 'ਤੇ ਕਿੰਨਾ ਕੁ ਡੂੰਘਾ ਅਸਰ ਪੈ ਸਕਦਾ ਇਸ ਸਾਰੀ ਸਿਚੁਏਸ਼ਨ?
ਵੈਸੇ ਤਾਂ ਜੀ ਦੇਖੋ, ਸਟੂਡੈਂਟਸ ਨੂੰ ਅਸੀਂ ਅੰਦਰ ਸੰਭਾਲਿਆ ਹੋਇਆ, ਸਟੂਡੈਂਟਸ ਆਪਦਾ ਪੜ੍ਹ ਰਹੇ ਨੇ, ਉਹਨਾਂ 'ਤੇ ਅਸੀਂ ਕੋਈ ਵੀ ਅਸਰ ਪੈਣ ਦੇ ਹੀ ਨਹੀਂ ਰਹੇ ਹੈਗੇ। ਅਤੇ ਜਿਹੜੇ ਕੁਝ ਬੱਚੇ ਜਿਹੜੇ ਵੈਨ ਵਗੈਰਾ ਤੋਂ ਉਤਾਰੇ ਹੋਏ ਆ, ਉਹ ਇਹਨਾਂ ਨੇ ਬਾਹਰ ਬਿਠਾ ਲੈਂਦੇ ਨੇ ਅਤੇ ਉਹਨਾਂ ਦੇ ਪੈਰੈਂਟਸ ਨੂੰ ਅਸੀਂ ਮੈਸੇਜ ਭੇਜ ਰਹੇ ਹਾਂ। ਵੈਨਸ ਵਾਲੇ ਵੀ ਜਾ ਕੇ ਉਹਨਾਂ ਨੂੰ ਦੱਸ ਰਹੇ ਨੇ ਵੀ ਤੁਹਾਡੇ ਬੱਚੇ ਸਕੂਲ ਦੇ ਵਿੱਚ ਨਹੀਂ ਪੜ੍ਹ ਰਹੇ, ਉਹਨਾਂ ਨੂੰ ਵੈਨ ਤੋਂ ਉਤਾਰ ਕੇ ਬਾਹਰ ਹੀ ਬਿਠਾਇਆ ਗਿਆ। ਤਾਂ ਪੇਰੈਂਟਸ ਵੀ ਇਹ ਗੱਲ 'ਤੇ ਸਾਨੂੰ ਫੋਨ ਕਰਦੇ ਬਾਰ-ਬਾਰ ਵੀ ਮੈਡਮ, ਅਸੀਂ ਤੁਹਾਡੇ ਕੋਲ ਸਕੂਲ ਭੇਜੇ ਨੇ ਅਤੇ ਤੁਸੀਂ ਉਹਨਾਂ ਨੂੰ ਬਾਹਰ ਨਹੀਂ ਭੇਜਣਾ। ਅਸੀਂ ਉਹਨਾਂ ਨੂੰ ਭੇਜ ਹੀ ਨਹੀਂ ਰਹੇ, ਉਹਨਾਂ ਨੂੰ ਇਨਫੋਰਮੇਸ਼ਨ ਦਿੰਦੇ ਹਾਂ, ਆਪਣੇ ਬੱਚਿਆਂ ਨੂੰ ਸਮਝਾ ਰਹੇ ਹਾਂ। ਅਤੇ ਕੁਝ ਬੱਚੇ ਗੇਟ ਤੋਂ ਆਉਂਦੇ ਨੇ ਜਦੋਂ ਡਾਇਰੈਕਟਲੀ ਪੈਦਲ, ਤਾਂ ਉਹਨਾਂ ਨੂੰ ਮਤਲਬ ਬਾਹਰ ਰੋਕ ਲਿਆ ਜਾਂਦਾ। ਉਹ ਬੱਚੇ ਜ਼ਰੂਰ ਹੈਗੇ ਆ ਕੁਛ ਜਿਹੜੇ, ਉਹਨਾਂ 'ਤੇ ਤਾਂ ਦੇਖੋ ਪੜ੍ਹਾਈ ਦਾ ਦੋ ਚਾਰ ਦਿਨ ਹੋ ਗਏ ਹੁਣ ਅਸਰ ਪੈ ਹੀ ਰਿਹਾ, ਜਿਹੜੇ ਬੱਚਿਆਂ ਨੂੰ ਬਾਹਰ ਖਿੱਚ ਖਿੱਚ ਕੇ ਬਿਠਾਇਆ ਜਾਂ ਬੱਚੇ ਜਿਵੇਂ ਵੀ ਉਹਨਾਂ ਨੂੰ ਮੋਟੀਵੇਟ ਕੀਤਾ ਜਾਂਦਾ ਤਾਂ ਉੱਥਾਂ ਨਹੀਂ। ਕੋਈ ਤੀਹ ਚਾਲੀ ਕੁ ਬੱਚੇ ਹੋਣਗੇ, ਜਿਨ੍ਹਾਂ ਵਿੱਚੋਂ ਕਦੇ ਵੀਹ ਰਹਿ ਜਾਂਦੇ ਆ, ਕਦੇ ਤੀਹ, ਕੋਈ ਚਾਲੀ ਦੇ ਵਿੱਚ ਵਿੱਚ ਹੈਗੇ ਆ ਬੱਚੇ, ਉਹ ਬੱਚੇ ਬਾਹਰ ਹੁੰਦੇ ਆ। ਅਦਰਵਾਈਜ਼ ਸਾਰੇ ਬੱਚੇ ਪੜ੍ਹ ਰਹੇ ਆ। ਵਲੰਟੀਅਰ ਟੀਚਰਸ ਜਿਹੜੇ ਸਾਡੇ ਇੱਥੇ ਮੋਹਤਬਰ ਬੰਦੇ ਹੈਗੇ ਆ ਪਿੰਡ ਦੇ, ਜਿਹੜੇ ਕਿ ਸਕੂਲ ਦੀ ਫੇਵਰ ਕਰਦੇ ਆ, ਉਹਨਾਂ ਨੂੰ ਪਤਾ ਵੀ ਸਾਡੇ ਕੋਲ ਦੋ ਹਜ਼ਾਰ ਬੱਚਾ ਪੜ੍ਹ ਰਿਹਾ ਹੈਗਾ ਅਤੇ ਸਕੂਲ ਨੂੰ ਆਪਾਂ ਚੱਲਦਾ ਰੱਖਣਾ।
ਉਹਨਾਂ ਨੇ ਆਪਣੇ ਵਲੰਟੀਅਰ ਤੌਰ 'ਤੇ ਸੇਵਾ ਕਰਨ ਦੇ ਲਈ ਟੀਚਰ ਭੇਜੇ ਨੇ ਜੀ ਸਕੂਲ ਦੇ ਵਿੱਚ, ਜਿਹੜੇ ਕਿ ਸਾਡੇ ਨਾਲ ਰਲ ਕੇ ਬੱਚੇ ਸੰਭਾਲ ਰਹੇ ਨੇ ਇਸ ਮੌਕੇ 'ਤੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਹ ਮਾਮਲਾ ਕਾਫੀ ਸਮੇਂ ਤੋਂ ਚੱਲ ਰਿਹਾ ਹੈ ਦੋ ਗਰੁੱਪਾਂ ਦੇ ਵਿਚਕਾਰ ਟੀਚਰਾਂ ਦੀ, ਅਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੁਸੀਂ ਇਹ ਤੋਂ ਪਹਿਲਾਂ ਕੋਈ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੋਈ ਜਾਂ?
ਬਹੁਤ ਕੀਤੀ ਜੀ, ਦੋਨਾਂ ਧਿਰਾਂ ਦੀ ਗੱਲਾਂ ਵੀ ਸੁਣੀਆਂ, ਪਰ ਐਂਡ ਇਹ ਮੈਨੇਜਮੈਂਟ ਨੂੰ ਵੀ ਇਹਨਾਂ ਦੀਆਂ ਕੰਪਲੇਨਸ ਜੋ ਆਈਆਂ ਭੇਜੀਆਂ, ਅਤੇ ਪਰ ਐਂਡ 'ਤੇ ਇਹੀ ਮਤਲਬ ਸਿਚੁਏਸ਼ਨ ਆਈ ਕਿ ਮੈਂ ਮੇਰੀ ਜੋ ਸਮਝ ਦੇ ਵਿੱਚ ਆਇਆ, ਮੈਨੂੰ ਲੱਗਿਆ ਕਿ ਇਹਨਾਂ ਜੇ ਸੁਲਝਾਈਏ ਆਪਾਂ ਤਾਂ ਜੇ ਕੋਈ ਜੈਨੂਅਨ ਪ੍ਰੋਬਲਮ ਹੋਵੇ। ਜਦੋਂ ਕੋਈ ਪ੍ਰੋਬਲਮ ਹੀ ਨਹੀਂ, ਆਪਾਂ ਸ਼ਰਾਰਤਾਂ ਹੀ ਕਰਨੀਆਂ, ਇੱਕ ਚੀਜ਼ ਸੁ- ਆਪਾਂ ਸੁਲਝਾ ਦਾਂਗੇ ਅਤੇ ਕੋਈ ਨਵੀਂ ਚੀਜ਼ ਦੱਸ ਦੇਣੀ ਹੈ ਜਿਸਦਾ ਕੋਈ ਇਲਾਜ ਹੀ ਨਹੀਂ ਹੈ। ਅਤੇ ਇੱਥੋਂ ਇਹੀ ਪਤਾ ਚੱਲਿਆ ਵੀ ਇਹ ਸਾਰੇ ਟੀਚਰਸ ਜਿਹੜੇ ਹੈਗੇ ਆ, ਇਹ ਸਿਰਫ ਸੀਟ ਦੇ ਦੁਸ਼ਮਣ ਹੈ। ਜਿਹੜਾ ਵੀ ਇਸ ਸੀਟ 'ਤੇ ਆਉਂਦਾ ਹੈ, ਉਸ ਨੂੰ ਬਦਾ ਬਦਨਾਮ ਕਰਨਾ, ਪਰੇਸ਼ਾਨ ਕਰਨਾ, ਉਹ 'ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਤੋਹਮਤਾਂ ਲਗਾਉਣਾ, ਅਤੇ ਉਹ ਇਹਨਾਂ ਦਾ ਕੰਮ ਹੈ। ਅਤੇ ਮੈਨੇਜਮੈਂਟ ਨੂੰ ਇਹਨਾਂ ਦਾ ਮੇਨ ਮੋਟਿਵ ਇਹੀ ਹੈ ਕਿ ਮੈਨੇਜਮੈਂਟ ਨੂੰ ਭਜਾਇਆ ਜਾਵੇ, ਪ੍ਰਿੰਸੀਪਲ ਨੂੰ ਇੱਥੋਂ ਡਰਾ ਕੇ ਭਜਾਇਆ ਜਾਵੇ। ਤੁਹਾਨੂੰ ਵੀ ਪਤਾ ਹੀ ਹੋਣਾ, ਦੇਖੋ ਮੈਂ ਤਾਂ ਨਵੀਂ ਆਈ ਹਾਂ, ਆਪ ਜੀ ਤਾਂ ਮੀਡੀਆ ਨਾਲ ਜੁੜੇ ਹੋਏ ਹੋ, ਪਹਿਲਾਂ ਹੀ ਤੁਹਾਨੂੰ ਸਾਰਾ ਭੰਡੀ ਪ੍ਰਚਾਰ ਪਤਾ ਸਾਡੇ ਸਕੂਲ ਦਾ, ਪਿਛਲੇ ਦੋ ਸਾਲਾਂ 'ਚ ਕੀ ਹੋਇਆ, ਮੇਰੇ ਨਾਲੋਂ ਜ਼ਿਆਦਾ ਆਪ ਜੀ ਸਾਰੇ ਜਾਣਦੇ ਹੋ ਮੈਨੂੰ ਲੱਗਦਾ। ਅਤੇ ਆਪਾਂ ਕਿਸੇ ਦਾ ਨਾਂ ਲੈ ਕੇ ਕਿਸੇ ਦੀ ਜ਼ਿਆਦਾ ਮਿੱਟੀ ਪਲੀਤ ਨਹੀਂ ਕਰਨੀ ਹੈਗੀ, ਅਤੇ ਇਸ ਲਈ ਆਪ ਜੀ ਸਭ ਜਾਣਦੇ ਹੋ ਕਿ ਪਹਿਲਾਂ ਤੋਂ ਸ਼ੁਰੂ ਤੋਂ ਇਹ ਟੀਚਰ ਕੀ ਕਰਦੇ ਆਏ ਨੇ ਅਤੇ ਪਹਿਲਾਂ ਵਾਲੇ ਪ੍ਰਿੰਸੀਪਲਾਂ ਨਾਲ ਦਾ ਕੀ ਹਾਲ ਹੋਇਆ ਇੱਥੇ। ਅਤੇ ਇਹ ਹੁਣ ਮੇਰੇ ਨਾਲ ਇਹ ਇਹ ਗੱਲਾਂ ਸ਼ੁਰੂ ਕਰ ਰਹੇ, ਮੈਂ ਛੱਡ ਕੇ ਚਲੀ ਜਾਵਾਂਗੀ ਅਤੇ ਕੱਲ੍ਹ ਨੂੰ ਮੈਨੂੰ ਲੱਗਦਾ ਨਵੇਂ ਨਾਲ ਹੀ ਇਹ ਸਭ ਕੁਛ ਹੋਊਗਾ। ਅਤੇ ਜਿਨ੍ਹਾਂ ਨੇ ਸ਼ਰਾਰਤਾਂ ਹੀ ਕਰਨੀਆਂ ਅਤੇ ਉਹਨਾਂ ਦਾ ਆਪਾਂ ਕੋਈ ਇਲਾਜ ਅਸੀਂ ਤਾਂ ਨਹੀਂ ਜੀ ਕਰ ਸਕਦੇ, ਇਹ ਤਾਂ ਹੁਣ ਮੈਨੇਜਮੈਂਟ ਕਰੇ ਜਾਂ ਫਿਰ ਗੌਰਮੈਂਟ ਕਰੇ।
ਅਗਰ ਅਗਰ ਆਪਾਂ ਗੱਲ ਕਰੀਏ ਤਾਂ ਤੁਹਾਡਾ ਕਹਿਣਾ ਹੈ ਕਿ ਜਿਨ੍ਹਾਂ ਬੱਚਿਆਂ ਨੂੰ ਅੱਜ ਦੀ ਘੜੀ ਮਿਸਗਾਈਡ ਕਰਿਆ ਜਾ ਰਿਹਾ ਹੈ, ਉਹਨਾਂ ਦੇ ਪੇਰੈਂਟਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ?
ਪੇਰੈਂਟਸ ਨੂੰ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਜਾਣਕਾਰੀ ਪਹਿਲਾਂ ਤਾਂ ਅਸੀਂ ਦਿੰਦੇ ਹਾਂ ਕਿ ਤੁਹਾਡੇ ਬੱਚੇ ਜਿਹੜੇ ਹੈਗੇ ਆ, ਜਦੋਂ ਵੈਨ 'ਤੇ ਭੇਜ ਰਹੇ ਹੋ, ਆਪ ਜੀ ਨੂੰ ਲੱਗਦਾ ਕਿ ਉਹ ਸਕੂਲ ਦੇ ਵਿੱਚ ਆਏ ਹੋਏ ਨੇ, ਪਰ ਉਹ ਕੁਛ ਬੱਚੇ ਜਿਹੜੇ ਹੈ ਅਸੀਂ ਉਹਨਾਂ ਦੇ ਘਰੇ ਫੋਨ ਵੀ ਕਰਵਾ ਰਹੇ ਹਾਂ ਵੀ ਇਹ ਬੱਚੇ ਵੈਨ ਦੇ ਥਰੂ ਕਿ ਇਹ ਬੱਚੇ ਸਕੂਲ ਦੇ ਵਿੱਚ ਹਾਜ਼ਰ ਨਹੀਂ ਹੈਗੇ, ਉੱਥੇ ਐਬਸੈਂਟ ਨੇ, ਅਤੇ ਵੀ ਇਹਨਾਂ ਨੂੰ ਤਾੜਿਆ ਜਾਵੇ ਘਰ ਦੇ ਵਿੱਚ ਵੀ। ਅਤੇ ਬੱਚੇ ਜੇ ਸਾਡੇ ਕੋਲ ਅੰਦਰ ਆਉਂਦੇ ਆ ਤਾਂ ਅਸੀਂ ਉਹਨਾਂ ਨੂੰ ਪਿਆਰ ਨਾਲ ਸਮਝਾਵਾਂਗੇ ਕਿ ਬੇਟਾ ਤੁਸੀਂ ਆਪਾਂ ਆਪਣੀ ਪੜ੍ਹਾਈ ਕਰਨੀ ਹੈ, ਇਹ ਖਰਾਬ ਨਹੀਂ ਕਰਨੀ ਹੈਗੀ, ਅਤੇ ਅਸੀਂ ਤਾਂ ਇਹੀ ਸਮਝਾ ਸਕਦੇ ਹਾਂ ਅਤੇ ਨਾ ਹੀ ਬੱਚਿਆਂ ਨੂੰ ਆਪਾਂ ਦੇ ਸਕਦੇ ਹਾਂ। ਮੈਂ ਜਿਵੇਂ ਪਹਿਲਾਂ ਹੀ ਕਹਿ ਤਾ, ਬੱਚੇ ਜਿਹੜੇ ਵੈਸੇ ਵੀ ਅਠਾਰਾਂ ਸਾਲ ਤੋਂ ਘੱਟ ਨੇ ਅਤੇ ਆਪਾਂ ਉਹਨਾਂ ਨੂੰ ਅਲਾਊ ਨਹੀਂ ਕਰ ਸਕਦੇ ਬਾਹਰ ਜਾਣਾ। ਇਹ ਟੀਚਰਸ ਹੀ ਉਹਨਾਂ ਨੂੰ ਗੁੰਮਰਾਹ ਕਰਦੇ ਨੇ, ਜਿਵੇਂ ਬੱਚਿਆਂ ਨੂੰ ਕਹਿੰਦੇ ਉਵੇਂ ਹੀ ਕਰਦੇ ਆ। ਅਸੀਂ ਇਹ ਇਨਫੋਰਮੇਸ਼ਨ ਜ਼ਰੂਰ ਲਿਖ ਕੇ ਵੈਨਸ ਵਾਲਿਆਂ ਨੂੰ ਪਾਈ ਹੈ ਅਤੇ ਉਹਨਾਂ ਦੇ ਥਰੂ ਪੇਰੈਂਟਸ ਨੂੰ ਭਿਜਵਾਈ ਹੈ ਅਤੇ for the information of the teachers ਅਸੀਂ ਟੀਚਰਸ ਦੇ ਗਰੁੱਪ ਵਿੱਚ ਵੀ ਪਾਈ ਹੈ ਜਿਹੜੇ ਬਾਹਰ ਬੈਠੇ ਆ, ਜਿਹਦੇ ਵਿੱਚ ਮੈਂ ਸਾਫ਼-ਸਾਫ਼ ਲਿਖਿਆ ਵੀ ਜਿਹੜਾ ਵੀ ਕੋਈ ਵਿਅਕਤੀ ਜਾਂ ਕੋਈ ਟੀਚਰ ਜਾਂ ਕੋਈ ਬਾਹਰਲਾ ਵਿਅਕਤੀ ਸਾਡੇ ਬੱਚਿਆਂ ਨੂੰ ਵੈਨ ਤੋਂ ਉਤਾਰੂਗਾ ਜਾਂ ਸਕੂਲ ਜਾ ਕੇ ਕਲਾਸਿਸ 'ਚੋਂ ਖਿੱਚ ਕੇ ਲੈ ਕੇ ਜਾਊਗਾ ਜਾਂ ਬੱਚੇ ਨੂੰ ਸਾਡੇ ਨੂੰ ਕੋਈ ਨੁਕਸਾਨ ਪਹੁੰਚਦਾ, ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਊ। ਅਤੇ ਅਸੀਂ ਜ਼ਰੂਰ ਸ਼ਿਕਾਇਤ ਕਰਾਂਗੇ ਇਹਨਾਂ ਦੀ ਕਾਨੂੰਨ ਦੇ ਮੁਤਾਬਕ, ਜਿਹੜਾ ਵੀ ਕੋਈ ਬੱਚੇ ਨੂੰ ਕੋਈ ਨੁਕਸਾਨ ਪਹੁੰਚਾਊਗਾ ਬੱਚਾ ਜਦੋਂ ਸਕੂਲ ਦੇ ਵਿੱਚ ਹੈਗਾ, ਹੈ ਨਾ। ਇਹ ਜ਼ਰੂਰ ਅਸੀਂ ਲਿਖ ਕੇ ਪਾਇਆ। ਬਾਕੀ ਅਸੀਂ ਕਿਸੇ ਬੱਚੇ ਨੂੰ ਕੋਈ ਧਮਕੀ ਨਹੀਂ ਦਿੱਤੀ ਅਤੇ ਨਾ ਹੀ ਅਸੀਂ ਕਦੇ ਦੇ ਸਕਦੇ ਹਾਂ।